ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ, ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ ਵੱਲੋਂ ਅੱਜ ਇੱਕ ਵਿਸ਼ਾਲ ਬੱਸ ਯਾਤਰਾ ਜੋ ਹੈ ਗੁਰਦੁਆਰਾ ਸ੍ਰੀ ਨਾਨਕਸਰ ਕਲੇਰਾ ਜਗਰਾਉਂ ਵਿਖੇ ਸ਼ਰਧਾਲੂਆਂ ਦੇ ਨਤਮਸਤਕ ਹੋਣ ਦੇ ਲਈ, ਉਸ ਅਕਾਲ ਪੁਰਖ ਦਾ ਆਸ਼ੀਰਵਾਦ ਲੈਣ ਦੇ ਲਈ ਫੀਲਡ ਗਾਈ ਤੋਂ ਭੇਜੀ ਜਾ ਰਹੀ ਹੈ। ਜਿਹੜੀ ਸਾਡੀ ਸੁਸਾਇਟੀ ਹੈ ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ, ਪਿਛਲੇ ਕਾਫੀ ਲੰਬੇ ਸਮੇਂ ਤੋਂ ਧਰਮ ਦੇ ਕੰਮ ਕਰਦੇ ਹੋਏ, ਦੇਸ਼ ਦੀ ਸੇਵਾ ਕਰਦੇ ਹੋਏ, ਪੰਜਾਬ ਦੀ ਸੇਵਾ ਕਰਦੇ ਹੋਏ ਨੌਜਵਾਨਾਂ ਨੂੰ ਧਰਮ ਦੇ ਨਾਲ ਜੋੜਦੇ ਨੇ। ਔਰ ਜਿਸ ਤਰ੍ਹਾਂ ਕਿ ਸਾਨੂੰ ਬਾਬਾ ਸਾਹਿਬ ਨੇ ਤੁਹਾਨੂੰ ਦੱਸਿਆ ਹੈ ਕਿ 2 ਜਨਵਰੀ ਨੂੰ ਇੱਕ ਸੈਂਕੜੇ ਹੀ ਸ਼ਰਧਾਲੂਆਂ ਦਾ ਇੱਕ ਜੱਥਾ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਲਈ ਰਵਾਨਾ ਹੋਏਗਾ ਔਰ ਉਹ ਇਹਨਾਂ ਦੇ ਨਾਲ ਸਾਡੇ ਬਹੁਤ ਹੀ ਅੱਛੇ ਮਿੱਤਰ ਸਰਦਾਰ ਰਜਿੰਦਰ ਸਿੰਘ ਰਾਜਾ ਜੀ, ਪਰਮਜੀਤ ਸਿੰਘ ਜੀ ਬੱਬੂ ਜੀ ਨਾਲ ਸੰਪਰਕ ਕਰ ਸਕਦਾ ਜਿਨ੍ਹਾਂ ਨੇ ਜਾਣਾ ਹੈ। ਔਰ ਇੰਨਾ ਹੀ ਕਹਿੰਦਾ ਹੋਇਆ ਮੈਂ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਪ੍ਰਾਰਥਨਾ ਕਰਦਾ, ਅਰਦਾਸ ਕਰਦਾ ਕਿ ਇਸ ਸੁਸਾਇਟੀ ਦੇ ਉੱਤੇ ਔਰ ਇਹਨਾਂ ਦੇ ਜਿੰਨੇ ਵੀ ਜਿਹੜੇ ਸੇਵਾਦਾਰ ਨੇ, ਇਹਨਾਂ ਉੱਤੇ ਹਮੇਸ਼ਾ ਹੀ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਤਾਂ ਜੋ ਹਮੇਸ਼ਾ ਇਹ ਸਮਾਜ ਦੀ ਸੇਵਾ ਕਰਦੇ ਰਹਿਣ, ਦੇਸ਼ ਦੀ ਸੇਵਾ ਕਰਦੇ ਰਹਿਣ ਔਰ ਧਰਮ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਨਾਲ ਜੁੜੇ ਹੋ, ਲੋਕਾਂ ਨੂੰ ਕੀ ਸੰਦੇਸ਼ ਦੋਗੇ?
ਹਾਂ, ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਤਾਂ ਕਹਿ ਰਿਹਾ ਹਿੰਦੂ ਸਿੱਖ ਏਕਤਾ ਦਾ ਤੁਸੀਂ ਦੇਖ ਸਕਦੇ ਹੋ, ਸਾਡੇ ਪੰਜਾਬ ਦੀ ਸੰਸਕ੍ਰਿਤੀ ਹੈ ਕਿ ਅਸੀਂ ਸਾਰੇ ਹੀ ਲੋਕ ਜੋ ਹੈ, ਜੋ ਸਾਡੇ ਹਿੰਦੂਆਂ ਦੇ ਤਿਉਹਾਰ ਹੁੰਦੇ ਨੇ, ਉਹ ਸਾਡੇ ਸਿੱਖ ਭਰਾ ਰਲ ਮਿਲ ਕੇ ਮਨਾਉਂਦੇ ਆ। ਜੋ ਸਿੱਖਾਂ ਦੇ ਤਿਉਹਾਰ ਹੁੰਦੇ ਨੇ, ਉਹ ਸਾਡੇ ਹਿੰਦੂ ਭਰਾ ਸਾਰੇ ਰਲ ਮਿਲ ਕੇ ਮਨਾਉਂਦੇ ਆ। ਮੈਂ ਇਸੇ ਤਰ੍ਹਾਂ ਹੀ ਸਾਰੇ ਦੋਸਤਾਂ ਨੂੰ ਵੀ ਬੇਨਤੀ ਕਰੂੰਗਾ ਕਿ ਸਾਰੇ ਹੀ ਰਲ ਮਿਲ ਕੇ ਇੱਦਾਂ ਆਪਾਂ ਇਕੱਠੇ ਰਹੀਏ ਔਰ ਪੰਜਾਬ ਨੂੰ ਖੁਸ਼ਹਾਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਰਾਜਾ, ਗੁਰੂ ਕੀ ਲਾਡਲੀ ਫੌਜ ਸਮੂਹ ਕਮੇਟੀ ਦਾ ਮੈਂਬਰ ਹੈ ਔਰ ਗੁਰੂ ਕੀ ਲਾਡਲੀ ਫੌਜ ਵੱਲੋਂ ਜਿਹੜੇ ਬਹੁਤ ਹੀ ਲੰਬੇ ਸਮੇਂ ਤੋਂ ਸੇਵਾ ਚੱਲਦੀ ਆ ਰਹੀ ਹੈ, ਇਹ ਸਾਰੇ ਵੀਰਾਂ ਔਰ ਭਰਾਵਾਂ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਔਰ ਸੰਗਤ ਦੇ ਅੱਗੇ ਅਰਦਾਸ ਕਰਦੇ ਹਾਂ, ਜਿਸ ਤਰ੍ਹਾਂ ਇਹ ਸੇਵਾ ਚੱਲ ਰਹੀ ਹੈ, ਆਪਣਾ ਯੋਗਦਾਨ ਗੁਰੂ ਕੀ ਲਾਡਲੀ ਫੌਜ ਦੇ ਨਾਲ ਪਾ ਕੇ ਇਹ ਸੇਵਾ ਨੂੰ ਅੱਗੇ ਦੀ ਅੱਗੇ ਵਧਾਉਣਾ। ਤੇ ਧੰਨਵਾਦ ਕਰਦਾ ਵੀਰਾਂ ਦਾ ਉਹ ਜਿਹੜੇ ਆਏ ਨੇ। ਔਰ ਅੱਜ ਜੋ ਬੱਸ ਯਾਤਰਾ ਜਿਹੜੀ ਨਾਨਕਸਰ ਕਲੇਰਾ ਜਗਰਾਉਂ ਫ੍ਰੀ ਹਰ ਮਹੀਨੇ ਚੱਲ ਰਹੀ ਹੈ, ਉਸ ਤੋਂ ਇਲਾਵਾ ਦਰਬਾਰ ਸਾਹਿਬ ਲਈ, ਉਸ ਤੋਂ ਇਲਾਵਾ ਹੁਣ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਬਹੁਤ ਵੱਡੇ ਪੱਧਰ 'ਤੇ ਜਿਹੜਾ ਪ੍ਰੋਗਰਾਮ ਉਲੀਕਿਆ ਜਾਂਦਾ, ਜੋ ਕਿ ਪਟਨਾ ਸਾਹਿਬ ਲਈ, ਇੱਕ ਸਾਲ ਪਟਨਾ ਸਾਹਿਬ, ਇੱਕ ਸਾਲ ਹਜ਼ੂਰ ਸਾਹਿਬ। ਇਸ ਵਾਰੀ ਜਿਹੜਾ ਜੱਥਾ ਹੈ ਉਹ ਪਟਨਾ ਸਾਹਿਬ ਲਈ ਰਵਾਨਾ ਹੋਏਗਾ 2 ਜਨਵਰੀ ਨੂੰ, ਵਾਪਸੀ 7 ਜਨਵਰੀ ਨੂੰ ਉੱਥੋਂ ਚੱਲੇਗਾ। ਤੇ ਉਹਦੇ ਲਈ ਹੁਣ ਅਰੇਂਜਮੈਂਟ ਦੀ ਤਿਆਰੀ ਕਰਨੀ ਸ਼ੁਰੂ ਕਰਤੀ ਹੈ। ਸਾਰੇ ਵੀਰਾਂ ਨੂੰ ਬੇਨਤੀ ਕਰ ਰਹੇ ਹਾਂ, ਜੇ ਕੋਈ ਤਿਲ ਫੁੱਲ ਸੇਵਾ ਵਿੱਚ ਪਾਉਣਾ ਚਾਹੁੰਦਾ ਹੈ, ਉਹ ਆਪਣਾ ਤਿਲ ਫੁੱਲ ਸੇਵਾ ਪਾ ਕੇ ਸੰਗਤ ਦੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ। ਇੰਨਾ ਕਹਿੰਦਾ ਧੰਨਵਾਦ ਕਰਦਾ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਹਰ ਮਹੀਨੇ ਦੀ ਤਰ੍ਹਾਂ ਪੂਰਨਮਾਸ਼ੀ ਵਾਲੇ ਪਵਿੱਤਰ ਦਿਹਾੜੇ ਸੰਗਤਾਂ ਜੱਥਾ ਲੁਧਿਆਣਾ ਤੋਂ ਰਵਾਨਾ ਕੀਤਾ ਜਾ ਰਿਹਾ ਹੈ, ਜੋ ਕਿ ਸਾਡਾ ਛੋਟਾ ਵੀਰ ਰਜਿੰਦਰ ਸਿੰਘ ਰਾਜਾ ਅਤੇ ਉਹਨਾਂ ਦਾ ਜੱਥਾ ਗੁਰੂ ਕੀ ਲਾਡਲੀ ਫੌਜ ਨਿਰੰਤਰ ਗੁਰੂ ਘਰ ਦੀ ਸੇਵਾ ਕਰਦੇ ਆ ਰਹੇ ਨੇ। ਨਾਨਕਸਰ ਪੂਰਨਮਾਸ਼ੀ ਤੇ ਸੰਗਰਾਂਦ ਤੇ ਦਰਬਾਰ ਸਾਹਿਬ, ਹੋਰ ਵੀ ਕਈ ਗੁਰਧਾਮਾਂ ਦੇ ਜੱਥਾ ਲੈ ਕੇ ਜਾਂਦੇ ਨੇ। ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕਰਦੇ ਪਏ ਨੇ ਤੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਵੀ ਜੋ ਵੀ ਵੀਰ ਜਿਸ ਤਰ੍ਹਾਂ ਦੀ ਵੀ ਸੇਵਾ ਕਰਨਾ ਚਾਹੁੰਦਾ ਹੈ, ਇਸ ਜਥੇ ਦੇ ਮੋਢੇ ਨਾਲ ਮੋਢਾ ਲਾ ਕੇ ਸੇਵਾ ਕਰੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਅਤੇ ਇਸ ਦੇ ਨਾਲ ਹੀ 2 ਜਨਵਰੀ ਨੂੰ ਪਟਨਾ ਸਾਹਿਬ ਲਈ ਜੱਥਾ ਲੁਧਿਆਣੇ ਤੋਂ ਰਵਾਨਾ ਕਰ ਰਹੇ ਹਾਂ ਅਤੇ ਜਿਸ ਵੀ ਸੰਗਤ ਨੇ ਜਾਣਾ ਹੈ, ਉਹ ਆਪਣੀ ਬੁਕਿੰਗ ਕਰਵਾਉਣ ਵਾਸਤੇ ਟਿਕਟ ਦੀ ਰਜਿੰਦਰ ਸਿੰਘ ਰਾਜਾ ਨਾਲ ਸੰਪਰਕ ਕਰਨ। ਅੱਗੇ ਇੱਕ ਚਰਨਾਂ 'ਚ ਬੇਨਤੀ ਹੈ ਸੰਗਤ ਦੇ ਵੀ ਜੇ ਕੋਈ ਐਸੀ ਸੰਗਤ ਦੇ ਵਿੱਚ ਕੋਈ ਪਰਿਵਾਰ ਹੈ ਜੋ ਕਿਸੇ ਤਰ੍ਹਾਂ ਨਾਲ ਫਾਈਨੈਂਸ਼ਲੀ ਨਹੀਂ ਪੇ ਕਰ ਸਕਦਾ, ਉਹਦੇ ਲਈ ਵੀ ਇਸ ਜਥੇ ਨੂੰ ਜੀ ਆਇਆਂ ਆਖਦੇ ਹਾਂ ਵੀ ਉਹ ਜਥੇ ਨਾਲ ਸੰਪਰਕ ਕਰਨ, ਉਹਨਾਂ ਨੂੰ ਵੀ ਯਾਤਰਾ 'ਤੇ ਜ਼ਰੂਰ ਲੈ ਕੇ ਜਾਇਆ ਜਾਏਗਾ। ਜ਼ਰੂਰੀ ਨਹੀਂ ਹੈ ਜੋ ਟਿਕਟ ਦੇ ਸਕਦਾ ਉਹੀ ਜਾਏਗਾ, ਜੋ ਨਹੀਂ ਵੀ ਪੇ ਕਰ ਸਕਦਾ ਉਹਦੇ ਲਈ ਵੀ ਪੂਰਾ ਬੰਦੋਬਸਤ ਕੀਤਾ ਗਿਆ ਹੈ। ਅਤੇ ਹੋਰ ਵੇਰਵੇ ਵਾਸਤੇ ਸੰਗਤ ਨੇ ਜੋ ਡਿਟੇਲ ਲੈਣੀ ਹੈ, ਉਹ ਭਾਈ ਰਜਿੰਦਰ ਸਿੰਘ ਰਾਜਾ ਕੋਲੋਂ ਲੈ ਸਕਦੇ ਨੇ। ਅਤੇ ਇਸ ਦੇ ਨਾਲ ਹੀ ਸਾਰੀ ਸੰਗਤਾਂ ਨੂੰ ਬੇਨਤੀ ਹੈ ਵੀ ਜਿਸ ਨੇ ਵੀ ਜੋ ਜਿਸ ਤਰ੍ਹਾਂ ਦੀ ਸੇਵਾ ਕਰਨੀ ਹੈ, ਆਪ ਅੱਗੇ ਵੱਧ ਕੇ ਇਸ ਜਥੇ ਨਾਲ ਜੁੜੋ ਅਤੇ ਜਥੇ ਦੇ ਨਾਲ ਜੁੜ ਕੇ ਸੰਗਤ ਦੀ ਅਤੇ ਗੁਰੂ ਘਰ ਦੀ ਸੇਵਾ ਕਰੋ ਅਤੇ ਪਰਮਾਤਮਾ ਤੋਂ ਆਸ਼ੀਰਵਾਦ ਲੈ ਕੇ, ਸੰਗਤਾਂ ਦਾ ਆਸ਼ੀਰਵਾਦ ਲੈ ਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।